ਪੰਥ ਨੂੰ ਬੇਨਤੀ ਕਰਨਾ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ ਸਾਡੀਆਂ ਦਾੜ੍ਹੀਆਂ ਪਟਾਉਣ ਲਈ ਰੱਖਿਆ ਈ ਵੱਜ ਕੇ ਕਾਲ ਸਵੈਰਜ ਦੀ ਫਤਿਹ ਇਸ ਸੰਬੰਧੀ ਇੱਕ ਮੰਦਭਾਗੀ ਹੋਰ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਖਬਰ ਜੁੜੀ ਆ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦੇ ਆਗੂ ਪ੍ਰਧਾਨ ਮੰਤਰੀ ਵੱਜ ਕੇ ਔਰ ਭਗਵੰਤ ਸਿੰਘ ਵੱਲੋਂ ਜਿਹੜਾ ਇੱਕ ਆਡੀਓ ਵਾਇਰਲ ਹੋ ਰਹੀ ਆ ਆਡੀਓ ਬਠਿੰਡਾ ਜੇਲ੍ਹ ਦੀ ਦੱਸੀ ਜਾ ਰਹੀ ਆ ਇਹ ਪ੍ਰਧਾਨ ਮੰਤਰੀ ਵਾਜੇ ਦੇ ਦਿਨ ਨਾਲ ਉੱਥੇ ਜਿਹੜਾ ਸਲੂਕ ਕੀਤਾ ਗਿਆ ਉਹਦੇ ਸਬੰਧ ਦੇ ਵਿੱਚ ਜਿਹੜੇ ਇੱਕ ਆਡੀਓ ਨੇ ਜਿਹੜੀ ਇੱਕ ਤਥੱਤਲੀ ਮਚਾਈ ਹੋਈ ਹੈ ਇੱਕ ਤਹਿਲ ਕ ਮਚਾ ਦਿੱਤੀ ਆ ਹੁਣ ਦੇਖਦੇ ਆ ਕਿ ਸਰਕਾਰ ਇਹਦੇ ਉੱਤੇ ਕੀ ਗੌਰ ਕਰਦੀ ਹੈ ਕੀ ਐਕਸ਼ਨ ਲੈਂਦੀ ਆ ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਮੰਦ ਭਾਗੀ ਜਿਹੜੀ ਖਬਰ ਆ ਬਠਿੰਡਾ ਜੇਲ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਪਹਿਲਾਂ ਤੁਹਾਨੂੰ ਆਡੀਓ ਸੁਣਾ ਦਿਆਂ ਕੀ ਆ ਪੂਰਾ ਮਾਮਲਾ ਇਸ ਦੇ ਵਿੱਚ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆਂ ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਸਕਿੱਪ ਨਹੀਂ ਕਰਨਾ ਤੇ ਸ਼ੇਅਰ ਜ਼ਰੂਰ ਕਰੀ ਜਾਣਾ ਆ ਵਾਹਿਗੁਰੂ ਜੀ ਕੀ ਫਤਿਹ ਮੈਂ ਪ੍ਰਧਾਨ ਮੰਤਰੀ ਵਾਕੇ ਕੇ ਬੋਲਣਾ ਮੈਂ ਪੰਥ ਨੂੰ ਦੱਸਣਾ ਚਾਹਣਾ ਕਿ ਅੱਜ 1 ਵਜੇ 45 ਮਿੰਟਾਂ ਦੇ CRP ਜਿਹੜੀ ਇਹ ਉਹਨਾਂ ਦੀ ਅੰਡਰ ਇਹਨਾਂ ਨੇ ਸਾਨੂੰ ਬੰਦ ਕੀਤਾ ਆਏ ਤੇ ਜਿਹੜੇ ਬਿਹਾਰ ਦੇ ਵਿੱਚੋਂ CRP ਵਾਲੇ ਇੱਥੇ ਲੱਗੇ ਹੋਏ ਨੇ ਮੰਨ ਲਓ ਸਕਿਉਰਟੀ ਤੇ ਉਹਨਾਂ ਨੇ ਅੱਜ ਮੇਰੀ ਦਾੜੀ ਪੱਟੀ ਏ ਮੇਰੀ ਬਾਹ ਜਿਹੜੀ ਫ੍ਰੈਕਚਰ ਕਰਤੀ ਮਰੋੜ ਕੇ ਕੜੇ ਦੇ ਵਿੱਚ ਉਂਗਲਾਂ ਪਾ ਕੇ ਮੈਂ ਪੰਥ ਨੂੰ ਬੇਨਤੀ ਕਰਨਾ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ ਸਾਡੀਆਂ ਦਾੜੀਆਂ ਪਟਾਉਣ ਲਈ ਰੱਖਿਆ ਈ ਇੱਥੇ ਕੈਮਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ ਮੈਂ ਹਰਪ੍ਰੀਤ ਜਿਹੜਾ ਜਫੇਦਾਰ ਹੈ ਉਹਨੂੰ ਵੀ ਬੇਨਤੀ ਕਰਨਾ ਆਕਾਲ ਤਖਤ ਦੇ ਜਫੇਦਾਰ ਨੂੰ ਬੇਨਤੀ ਕਰਨਾ ਇਹ ਇਹ ਸ ਮੁੱਦੇ ਤੇ ਬੋਲਿਆ ਜਾਵੇ ਮੇਰੀ ਦਾੜੀ ਪੱਟੀ ਮੇਰੇ ਕੋਲ ਰੁੱਕ ਵਾਲਾਂ ਦਾ ਮੇਰੀ ਜੇਬ ਦੇ ਵਿੱਚ 8-10 ਜਣੇ ਸੀਆਰਪੀ ਵਾਲੇ ਮੇਰੇ ਪੈਗੇ ਗਲ ਤੇ ਮੇਰੀ ਨਾਲੇ ਬਾਹਾਂ ਤੋੜਦੀ ਕਰੈਕ ਕਰਦੀ ਨਾਲੇ ਮੇਰੀ ਦਾੜ੍ਹੀ ਪੱਟੀ ਕੇਸਾਂ ਦੀ ਬੇਵਦੀ ਕੀਤੀ ਨਾਲੇ ਮੈਨੂੰ ਕਹਿੰਦੇ ਸੀ ਤੂੰ ਖਾਲਸਤਾਨੀ ਚੂਤੀਆ ਸਾਲਿਓ ਦੇਸ਼ਦਰੋਹੀ ਓ ਇਹਨਾਂ ਮੇਰੀ ਇਹ ਵੀ ਕਹਿ ਕੇ ਬੇਇੱਜ਼ਤੀ ਕੀਤੀ ਬਹੁਤ ਜਿਆਦਾ ਕਹਿੰਦੇ ਤੁਸੀਂ ਦੇਸ਼ਦਰੋਹੀ ਓ ਦੱਸੋ ਕਿ ਮੈਂ 307 ਦੇ ਪਰਚੇ 'ਚ ਆਇਆ ਕਿਹੜੇ ਖਾਲਸਾਾਂ ਦੇ ਪਰਚੇ 'ਚ ਮੈਂ ਅੰਦਰ ਆ ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਸੀਆਰਪੀ ਵਾਲੇ ਇੱਥੇ ਧੱਕਾ ਕਰਦੇ ਸਾਡੇ ਦੇ 307 ਦਾ ਪਰਚਾ ਲਾਇਆ ਆ ਸਾਨੂੰ ਗੈਂਗਸਟਰਾਂ ਤਰ੍ਹਾਂ ਸੀਆਰਪੀ ਅਸੀਂ ਬੇਨਤੀ ਸਰਕਾਰ ਅਗੇ ਵੀ ਇਹ ਅਪੀਲ ਕਰਨੇ ਕਿ ਸਾ ਤੁਸੀਂ ਵੀ ਸਿੱਖਾਂ ਦੇ ਬੱਚੇ ਜੇ ਇੰਨਾ ਇਹ ਨਾ ਧੱਕਾ ਸਿੱਖਾਂ ਦੇ ਨਾਲ ਜਿਹੜੇ ਸਿੱਖਾਂ ਨੂੰ ਪਿਆਰ ਕਰਦੇ ਨੇ ਮੈਂ ਕਹਿਣਾ ਚਾਹੁੰਨਾ ਕਿ ਜਿਹੜੇ ਸਿੱਖਾਂ ਦੇ ਬੱਚੇ ਨੇ ਨਾ ਇਹਨਾਂ ਨੇ ਮੈਨੂੰ ਇੱਕ ਹੋਰ ਗੱਲ ਇਹਨਾਂ ਨੇ ਮੈਨੂੰ ਚਾਚਾ 1 ਵਜੇ ਤੋਂ ਲੈ ਕੇ ਹੁਣ ਉਥੋਂ ਆਇਆ ਮੈਂ ਦਿਉੜੀ ਦੇ ਵਿੱਚੋਂ ਚਾਚਾ ਅਰਜੀਤ ਸਿੰਘ ਵੀ ਉੱਥੇ ਮੇਰੇ ਨਾਲ ਕਲਵੰਤ ਸਿੰਘ ਵੀ ਤੇ ਇਹਨਾਂ ਨੇ ਬਹੁਤ ਨਰਮਾ ਧੱਕਾ ਕੀਤਾ ਚਾਚੇ ਨੇ ਦਾੜੀ ਕੱਢ ਕੇ ਮੇਰੀ ਜੇਲ੍ਹ ਚੋਂ ਵਿਖਾਈ ਦੱਸੋ ਆ ਪੱਟੀੰਦੀ ਕਾਰਵਾਈ ਕੀ ਹੈ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਥੋਂ ਦੇ ਜਿਹੜਾ ਮੰਨੋ ਸੁਪਰਡੈਂਟ ਨੂੰ ਵੀ ਪੁੱਛਿਆ ਜਾਵੇ ਕਿ ਇਹਨਾਂ ਨੂੰ ਇਹਨਾਂ ਦੇ ਅੰਡਰ ਕਿਉਂ ਬੰਦ ਕੀਤਾ ਇਹਨਾਂ ਦੀਆਂ ਦਾੜ੍ਹੀਆਂ ਦੀ ਬੇਅਵਦੀ ਮੇਰੇ ਕੇਸਾਂ ਦੀ ਬੇਅਵਦੀ ਫਿਰ ਮੈਨੂੰ ਖਾਲਸਤਾਨੀ ਚੂਤੀਆ ਬੋਲਦੇ ਆ ਬਹੁਤ ਇਹਨਾਂ ਮੈਨੂੰ ਮਾਰਾ ਮੇਰੇ ਨਾਲ ਧੱਕਾ ਕੀਤਾ ਹੈ ਤੇ ਮੈਂ ਬੇਨਤੀ ਇਹ ਹੀ ਕਰਨਾ ਚਾਹੁੰਨਾ ਕਿ ਜਿਹੜੀਆਂ ਸੰਗਤ ਸਿੱਖ ਸੰਗਤਾਂ ਨੇ ਜਿਹੜਾ ਪੰਥ ਹੈ ਉਹਨੂੰ ਬੇਨਤੀ ਕਰਨਾ ਚਾਹੁੰਨਾ ਕਿ ਵੱਧ ਤੋਂ ਵੱਧ ਮੇਰੀ ਆਵਾਜ਼ ਚੁੱਕੀ ਜਾਵੇ ਕਿ ਜਿਹੜੀ ਇਹਨਾਂ ਮੇਰੀ ਦਾੜ੍ਹੀ ਦੀ ਬੇਅਵਦੀ ਕੀਤੀ ਮੈਨੂੰ ਮਲੋ ਸਾਫ 8 ਜਾਣੇ ਪੈ ਗਏ ਲੱਖੀਆਂ ਨਾਲ ਇਹਨਾਂ ਮੇਰੇ ਗਲ ਪਏ ਕੱਲੇ ਇੱਕ ਬੰਦੇ ਨੂੰ 8 ਬੰਦੇ ਗਲ ਪੈ ਜਾਣ ਕੀ ਦੱਸੂ ਹੰਡਾ ਹੋਵੇਗਾ ਤੇ ਮੈਂ ਇਹ ਹੀ ਬੇਨਤੀ ਕਰਨਾ ਤੁਹਾਨੂੰ ਇਹਨਾਂ ਚੱਕੀਆਂ 'ਚ ਬੰਦ ਕੀਤਾ ਆ ਖੁੱਲ੍ਹੇ ਆ ਧਿਆਂ ਜੋ ਲਿਆ ਕੇ ਹੁਣ ਚੱਕੀਆਂ 'ਚ ਬੰਦ ਕਰਤਾ ਤੇ ਮੈਂ ਇਹ ਹੀ ਬੇਨਤੀ ਕਰਨਾ ਅਤੇ ਪੰਥ ਨੂੰ ਹੀ ਬੇਨਤੀ ਕਰਨਾ ਇਹ ਆਵਾਜ਼ ਵੱਧ ਵੱਧ ਚੁੱਕੋ ਮੇਰੀ ਦਾੜੀ ਮੇਰੇ ਕੋਲ ਹੈ ਮੈਂ ਬੱਧੀ ਹੋਈ ਜਿਹੜੀਆਂ ਨਾ ਮੇਰੀ ਪੱਟੀ ਸੀ ਯੂਰਪੀ ਵਾਲਿਆਂ ਇਹਨਾਂ ਨੂੰ ਸਿੱਖੀ ਦਾ ਕੀ ਬਿਹਾਰੀਆਂ ਨੂੰ ਉੱਥੋਂ ਦੇ ਨੂੰ ਪਤਾ ਬਾਹਰਲੇ ਪੀ ਆਪ ਤੋਂ ਲੱਗੇ ਹੋਏ ਨੇ ਇਹਨਾਂ ਪੰਥ ਦਾ ਦਾੜੀ ਦਾ ਕੀ ਪਤਾ ਮੈਂ ਬੜਾ ਕਿਹਾ ਮੈਂ ਕਿਹਾ ਦਾੜੀ ਨਾ ਪੱਟੋ ਇਹਨਾਂ ਦਾੜੀ ਪੱਟੀ ਮੈਨੂੰ ਗਾਲਾਂ ਚੂਤੀਆ ਕਹਿ-ਕਹਿ ਕੇ ਖਲ ਤਾਂ ਨਹੀਂ ਚੂਤੀਓ ਸਾਲਿਓ ਦੱਸੋ ਮੈਂ ਦੱਸੋ ਮੈਂ ਕਿਹੜਾ ਪਰਚੇ ਖਾਸਤਾਂ ਦੇ ਵਿੱਚ ਅੰਦਰ ਆਇਆ ਮੈਂ ਇੱਕ 307 ਦਾ ਪਰਚਾ ਮੇਰੇ ਤੇ ਉਹ ਵੀ ਝੂਠਾ ਪਾ ਕੇ ਮੈਨੂੰ ਅੰਦਰ ਕੀਤਾ ਮੈਂ ਕਦੀ ਵਾਸਤੇ ਆਦੇ ਮਾਨਚ ਆ ਤੁਸੀਂ ਆਵਾਜ਼ ਸੁਣ ਲਈ ਆ ਚੰਗੀ ਤਰ੍ਹਾਂ ਪ੍ਰਧਾਨ ਮੰਤਰੀ ਬਾਜੇਕੇ ਔਰ ਪਪਾ ਕਬਤ ਸਿੰਘ ਜੋ ਕਿ ਪਹਿਲਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਐਨਐਸਏ ਤਹਿਤ ਜਿਹੜਾ ਕਿ ਹੁਣ ਪੰਜਾਬ ਦੀ ਜੇਲ੍ਹ ਜਾਨੀ ਕਿ ਆਪਾਂ ਕਹਦੇ ਕਿ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਇਸ ਵਕਤਾਂ ਬੰਦਾ ਜਿਹੜੇ ਕਿ ਤੁਹਾਨੂੰ ਸਾਰੀ ਆਡੀਓ ਜਿਹੜੀ ਸੁਣਾ ਦਿੱਤੀ ਆ ਰੌਂਗਟੇ ਖੜੇ ਕਰਨ ਵਾਲੀ ਇਹ ਆਡੀਓ ਆ ਜੇਕਰ ਸਾਡੇ ਸਿੱਖਾਂ ਦੀਆਂ ਦਾੜੀਆਂ ਸਾਡੇ ਸਿੱਖਾਂ ਦੀਆਂ ਪੱਗਾਂ ਸਾਡੇ ਸਿੱਖਾਂ ਦੀਆਂ ਦਸਤਾਰਾਂ ਸਾਡੇ ਸਿੱਖਾਂ ਦੇ ਕਕਾਰ ਇਸ ਪੰਜਾਬ ਦੇ ਵਿੱਚ ਸੇਫ ਨਹੀਂ ਤਾਂ ਅਸੀਂ ਬਾਹਰਲੇ ਸਿੱਖਾਂ ਨੂੰ ਕੀ ਅਸੀਂ ਮੈਸੇਜ ਦੇਵਾਂਗੇ ਕੀ ਅਸੀਂ ਸਿੱਖਾਂ ਦੀ ਰਾਖੀ ਕਰਾਂਗੇ ਕੀ ਅਸੀਂ ਇਹ ਜਿਹੜੀ ਸਰਕਾਰ ਤੋਂ ਕੀ ਆਸ ਤੇ ਕੀ ਮੰਗ ਚਾਹੁੰਦੇ ਆ ਦੇਖੋ ਕਿ ਸਰੇ ਆਮ ਇੱਕ ਜਿਹੜਾ CRP ਵਾਲੇ ਜਿਹਨੋ ਕਦੇ ਉਹ ਮਰੇ ਗਡੋਡੂ ਭੇਡਾ ਖਾਣੇ ਕਿਹਜ ਕਰਦੇ ਸੀ ਢਾਡੀ 12 ਆਪਾ ਸੁਣਿਆ ਕਰਦੇ ਸੀ ਛੋਟੇ ਹੁੰਦੇ ਜਿਹੜੇ ਬਿਹਾਰ ਦੇ ਭਈਏ ਨੇ ਜਿਹੜੇ ਪੰਜਾਬ ਦੇ ਸਿਰ ਤੇ ਬਿਠਾ ਛੜੇ ਆ ਜਿਨ੍ਹਾਂ ਨੂੰ ਕਿ ਰਤੀ ਭਰਾ ਕੇ ਜਿਹੜਾ ਸਿੱਖ ਕੌਮ ਬਾਰੇ ਜਿਹੜਾ ਨਹੀਂ ਪਤਾ ਇਹਨਾਂ ਨੂੰ ਪੰਜਾਬ ਦੇ ਜੇਲਾਂ ਤੋਂ ਜਿਹੜਾ ਬਾਹਰ ਕੱਢਣਾ ਚਾਹੀਦਾ ਕਿ ਇੱਥੇ ਪੰਜਾਬ ਪੁਲਿਸ ਦਾ ਜਿਹੜਾ ਪੁਲਿਸ ਲਾਉਣੀ ਚਾਹੀਦੀ ਆ ਜਾ ਆਪਾਂ ਕਹਿ ਦਈਏ ਕਿ ਸਿੱਖ ਕੈਦੀ ਆ ਜਿਹੜੇ ਆਪ ਮਾਫ ਕਰਨਾ ਸਿੱਖ ਮਿਲਟਰੀ ਜਿਹੜੀ ਉਹ ਲਾਉਣੀ ਚਾਹੁੰਦੀ ਆ ਪਰ ਬੜੇ ਦੁੱਖ ਦੀ ਗੱਲ ਆ ਅੱਜ ਪ੍ਰਧਾਨ ਮੰਤਰੀ ਬਾਜੇ ਕੀ ਦੀ ਜਿਹੜੀ ਆ ਉਹ ਦਾੜੀ ਪੁੱਟੀ ਗਈ ਆ ਉਹਦੇ ਕੇਸਾਂ ਦੀ ਜਿਹੜੀ ਬੇਅਦਬੀ ਕੀਤੀ ਗਈ ਆ ਉਹਦੀ ਬਾਹ ਮਰੋੜੀ ਗਈ ਆ ਦੱਸੋ ਸਿੱਖਾ ਤੇ ਇੱਕ ਸਿੱਖ ਹੋਣਾ ਬੜਾ ਇੱਕ ਇੱਥੇ ਗਨਾਹ ਹੋ ਗਿਆ ਪੰਜਾਬ ਦੇ ਵਿੱਚ ਆ ਦਸਤਾਰਾ ਬੰਨਣੀਆ ਗਨਾਹ ਹੋ ਗਿਆ ਕੇਸ ਰੱਖਨੇ ਗਨਾਹ ਹੋ ਗਿਆ ਕਕਾਰ ਪੈਣਨੇ ਗਨਾਹ ਹੋ ਗਿਆ ਇੱਕ ਪਾਸੇ ਭਗਵਤ ਮਾਨ ਕਹਿੰਦਾ ਕਿ ਮੈਂ ਸਿੱਖਾਂ ਦਾ ਬੱਚਾ ਆਂਗਾ ਮੈਂ ਸਿੱਖਾਂ ਦਾ ਪੁੱਤਰ ਆ ਤੇ ਗੁਰੂ ਘਰ ਵੀ ਜਾਂਦਾਗਾ ਤੇ ਪਰ ਜਿਹੜਾ ਦੂਸਰੇ ਪਾਸੇ ਹਾਲ ਹੋ ਰਿਹਾ ਆ ਪ੍ਰਧਾਨ ਮੰਤਰੀ ਬਾਜੇ ਕਿ ਆਡੀਓ ਤੁਹਾਡੇ ਸਾਹਮਣੇ ਸੁਣਾ ਦਿੱਤੀ ਆ ਇਹ ਹਾਲ ਕਿਤੇ ਸਾਡੇ ਸਿੱਖ ਦਾ ਬਾਹਰ ਲਿਸਟਡ ਰੇਟ ਦੇ ਵਿੱਚ ਹੋਵੇ ਤਾਂ ਸਾਡੇ ਇਥੇ ਸਰੋਵਣੀ ਕਮੇਟੀ ਸਾਉਥ ਤੋਂ ਪਹਿਲਾਂ ਜਾ ਕੇ ਬੋਲਦੀ ਆ ਕਿ ਸਿੱਖਾਂ ਦੇ ਨਾਲ ਤੱਕਾ ਹੁੰਦਾਗਾ ਸਾਡੇ ਜਥੇਦਾਰਾਂ ਦਾ ਪਹਿਲਾ ਬਿਆਨ ਆਉਂਦਾਗਾ ਸਾਡੇ ਵੱਖ-ਵੱਖ ਜਥੇਬੰਦੀਆਂ ਦਾ ਬਿਆਨ ਆਉਂਦਾਗਾ ਸਵੇਰ ਤੋਂ ਆਡੀਓ ਚੱਲੇ ਜਾ ਰਹੀ ਆ ਪਰ ਅਜੇ ਤੱਕ ਕਿਸੇ ਨੇ ਜਿਹੜਾ ਕਿਸੇ ਦੇ ਕੰਨ ਉੱਤੇ ਯੂਨੀਸੋਰ ਕੀ ਕਿਸੇ ਨੇ ਹਜੇ ਤੱਕ ਐਲਾਨ ਨਹੀਂ ਕੀਤਾ ਜੇਕਰ ਉੱਥੇ ਮੌਕੇ ਦੇ ਮੌਜੂਦ ਜਿੰਨਾ ਵੀ ਦੋਸ਼ੀਆਂ ਨੇ ਜਿੰਨਾ ਵੀ ਜੋ ਵੀ ਉੱਥੇ ਤਾਇਨਾਤ ਸੀ ਜੇਲ੍ਹ ਦੇ ਵਿੱਚ ਆ ਕਿਹੜੇ ਕਿਹੜੇ ਉਹ ਕਰਮਚਾਰੀ ਸੀ ਕਿਹੜੇ ਕਿਹੜੇ ਉਹ ਮੁਲਾਜ਼ਮ ਸੀ ਕਿਹੜੇ ਕਿਹੜੇ ਉਹ CRPF ਜਾਂ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਨੇ ਕਿ ਇਹ ਗੰਦੀ ਕਰਤੂਤ ਕੀਤੀ ਆ ਇੱਕ ਸਿੱਖ ਦੀ ਦਾੜੀ ਨੂੰ ਹੱਥ ਪਾਇਆ ਇੱਕ ਸਿੱਖ ਦੇ ਕਕਾਰਾਂ ਨੂੰ ਹੱਥ ਪਾਇਆ ਮੈਂ ਕਹਿ ਦਵਾਂ ਕਿ ਇੱਕ ਸਿੱਖ ਦੀ ਜ਼ਮੀਰ ਨੂੰ ਹੱਥ ਪਾਇਆ ਇੱਕ ਸਿੱਖ ਦੇ ਗਲਮੇ ਨੂੰ ਹੱਥ ਪਾਇਆ ਇਸ ਤੋਂ ਉੱਪਰ ਕੀ ਰਹਿ ਗਿਆ ਸਾਡੇ ਕੋਲੇ ਜੇਕਰ ਸਾਡੀਆਂ ਪੰਜਾਬ ਦੇ ਵਿੱਚ ਹੀ ਜੇਕਰ ਅਸੀਂ ਸੇਫ ਨਹੀਂ ਤਾਂ ਫਿਰ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਕਮੇ ਸੇਫ ਹੋਵਾਂਗੇ ਕਮੇ ਅਸੀਂ ਕਹੀਏ ਕਿ ਸਾਡਾ ਦੇਸ਼ ਆ ਕਿਹੜੇ ਮੂੰਹ ਦੇ ਨਾਲ ਕਹੀਏ ਤੇ ਤੁਸੀਂ ਕਹਿੰਦੇ ਹੋ ਕਿ ਜੀ ਇੱਥੇ ਦਾ ਸਿੱਖਾਂ ਨੂੰ ਹੁੰਦੇ ਕੁਝ ਨਹੀਂ ਤੁਸੀਂ ਤਾਂ ਐਵੇਂ ਵਕਰਾ ਰਾਜ ਚਾਹੋਣੇ ਤੁਸੀਂ ਤਾਂ ਐਵੇਂ ਰਾਜ ਖਾਲਸੇ ਦੀ ਗੱਲ ਕਰੀ ਜਾਂਦੇ ਹੋ ਇੱਥੇ ਕੀ ਦੁੱਖ ਆ ਆ ਦੁੱਖ ਆ ਭਾਈ ਤੁਹਾਨੂੰ ਆ ਦੇਖ ਲਓ ਹੁਣ ਆ ਜਿਹੜੀਆਂ ਮਰੀਆਂ ਭੇਡਾਂ ਵਾਲੇ ਆ ਇੱਕ ਦੂਜੇ ਜਿਹੜੇ ਮੂੰਹ ਚੱਕ ਕੇ ਜਿਹੜਾ ਰੋਜਾ ભગવાਾਸ ਕਰਨ ਲੱਗ ਜਾਂਦੇ ਆ ਸਿੱਖਾਂ ਦੇ ਖਿਲਾਫ ਆ ਦੇਖ લો ਆ ਹਾਲ ਆ ਸਿੱਖਾਂ ਦਾ ਪੰਜਾਬ ਦੇ ਵਿੱਚ ਉਹੀ ਦੌਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿੱਥੇ ਸ੍ਰੀ ਕਾਲ ਤਖਤ ਦਾ ਸਾਬਕਾ ਜਥੇਦਾਰ ਭਾਈ ਗਰਦੇਸ ਸਿੰਘ ਕੌਕੇ ਦਾ ਜਿਹੜਾ ਕੋ ਕੋਕੇ ਸ਼ਹੀਦ ਕਰਨਾ ਇੱਥੋਂ ਪਤਾ ਲੱਗਦਾ ਸਰਕਾਰਾਂ ਕਿਵੇਂ ਦੁਸ਼ਮਣ ਬਣਦੀਆਂ ਸਿੱਖਾਂ ਦੀਆਂ ਸਿੱਖਾਂ ਨੂੰ ਅੱਤਵਾਦੀ ਅੱਜ ਤੋਂ ਨਹੀਂ ਕਿਹਾ ਜਾ ਰਿਹਾ ਜਦੋਂ ਦੇਸ਼ ਆਜ਼ਾਦ ਹੋਇਆ ਸਿੱਖਾਂ ਤੋਂ ਉਹਦੇ ਤਗਮਾ ਦੇ ਦਿੱਤਾ ਸੀ ਇਹਨਾਂ ਦੇ ਬਾਅਦ ਵਿੱਚ ਇੱਕ ਸਿੱਖਾਂ ਨੂੰ ਜਰੈ ਪੈਸਾ ਕੌਮ ਦੇ ਨਾਲ ਦੇ ਨਾਲ ਨਿਮਾਜਿਆ ਗਿਆ ਸੀ ਅਸੀਂ ਕਿਹੜੇ ਕਿੱਥੇ ਅਸੀਂ ਗੱਲਾਂ ਕਰਦੇ ਆ ਇਹ ਕਿਉਂ ਹੋ ਰਿਹਾ ਸਾਡੇ ਨਾਲ ਤਾਂ ਹੋ ਰਿਹਾ ਕਿ ਅਸੀਂ ਧੜਿਆਂ ਦੇ ਵਿੱਚ ਨਿੱਕੇ ਨਿੱਕੇ ਧੜਿਆਂ ਦੇ ਵਿੱਚ ਵੰਡੇ ਗਏ ਆ ਅਸੀਂ ਪਾਰਟੀਆਂ ਬਾਜ਼ੇ ਵਿੱਚ ਵੰਡੇ ਗਏ ਆ ਅਸੀਂ ਜਥੇਬੰਦੀਆਂ ਵਿੱਚ ਵੰਡੇ ਗਏ ਆ ਅਸੀਂ ਟਕਸਾਲਾਂ ਦੇ ਵਿੱਚ ਵੰਡੇ ਗਏ ਆ ਸਾਡਾ ਅੱਜ ਜੇ ਆਪਾਂ ਕਹ ਲਈਏ ਕਿ ਸਿੱਖ ਕੌਮ ਕਹਿੰਦੇ ਕਿ 2 ਕਰੋੜ ਮੈਂ ਕਹਿੰਦਾ ਜੇ 2 ਕਰੋੜ ਵੀ ਆਪਾਂ ਮੰਨ ਲੈਨੇ ਪਹਿਲਾਂ 2 ਕਰੋੜ ਦੀ ਗਿਣਤੀ ਹੈਗੀ ਆ ਪਰ ਮੈਨੂੰ ਨਹੀਂ ਲੱਗਦਾ ਕਿ ਹੈਗੀ ਆ ਪਰ 2 ਕਰੋੜ ਦੀ ਗਿਣਤੀ ਵਾਲੇ ਸਿੱਖ ਵੀ ਅੱਜ ਹਜ਼ਾਰਾਂ ਦੇ ਵਿੱਚ ਸੈਂਕੜੇ ਤਦਾਦ ਦੇ ਵਿੱਚ ਬੰਦੇ ਬੈਠੇ ਆ ਉਹ ਕਹਿੰਦਾ ਮੈਂ ਉਹਨੂੰ ਕਿਉਂ ਬੁਲਾਵਾਂ ਉਹ ਕਹਿੰਦਾ ਮੈਂ ਉਹਨੂੰ ਕਿਉਂ ਬੁਲਾ ਮੌਕੇ ਤੇ ਮੈਂ ਧੰਕਾ ਹੁਣਾ ਉਹ ਕਹਿੰਦਾ ਮੈਂ ਫਲਾਣਾ ਹੁਣਾ ਅੱਜ ਸਾਡੇ ਸਿੱਖਾਂ ਦੇ ਜੇਕਰ ਆ ਹਾਲ ਹੋ ਰਿਹਾ ਪੰਜਾਬ ਦੇ ਵਿੱਚ ਭਾਈ ਅੰਮਰਪਾਲ ਸਿੰਘ ਡਿਬਰੂਗੜ੍ਹ ਦੇਲ ਦੇ ਵਿੱਚ ਬੈਠਾ ਤੀਜੇ ਸਾਲ ਦੀ ਐਨਐਸਏ ਲੱਗ ਚੁੱਕੀ ਆ ਅੱਜੇ ਤੱਕ ਸਾਡੇ ਸਿੱਖ ਕਹੌਣ ਵਾਲਿਆਂ ਨੇ ਕਿਰਪਾਨਾਂ ਅਤੇ ਦੋਖ ਲੱਗੂ ਹੁਣ ਕਿਰਪਾਨਾਂ ਪਾ ਲੈਂਦੇ ਆ ਤੇ ਅਸੀਂ ਸਾਡੇ ਸਿੰਘਾਂ ਦੇ ਲਈ ਕਿੱਦੇ ਮੋਰ ਚ ਲਾਇਆ ਮੋਰ ਚ ਲਾਉਂਦੇ ਆ ਵਿੱਕ ਜਾਂਦੇ ਆ ਸਾਡੇ ਗਦਾਰ ਲੀਡਰ ਆ ਤੇ ਇਹਨਾਂ ਗਦਾਰਾਂ ਲੀਡਰਾਂ ਨੇ ਜਿਹੜਾ ਮਾਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਨੇ ਜੋ ਸਾਡੀ ਪਿੱਠ ਦੇ ਵਿੱਚ ਸੁਰਾ ਮਾਰਿਆ ਤੇ ਅੱਜ ਅਸੀਂ ਉਹਨਾਂ ਦਾ ਰੋਣਾ ਕਰਲਾਉਣਾ ਕਰਲਾ ਰਹੇ ਅੱਜਾ ਸਾਡੇ ਅੱਜ ਆ ਹਾਲਾਤ ਨਾ ਹੁੰਦੇ ਸਾਡੇ ਅੱਜਾ ਜਿਹੜੇ ਅੱਜ ਹੋ ਰਹੇ ਨੇ ਸਾਡੇ ਸਿੱਖਾਂ ਦੇ ਨਾਲ ਸਾਡੇ ਸਿੱਖ ਬੱਚਿਆਂ ਦੇ ਨਾਲ ਕਿਤੇ ਕਕਾਰ ਪਹਿਨਣ ਤੋਂ ਮਨਾਹੀ ਕੀਤੀ ਜਾਂਦੀ ਹੈ ਜੇਕਰ ਬੱਚਾ ਕੋਈ ਕਕਾਰ ਪਹਿਨ ਕੇ ਪੇਪਰ ਦਿੰਦਾ ਉਹਨੂੰ ਪੇਪਰਾਂ ਦੇ ਵਿੱਚੋਂ ਨਹੀਂ ਬਿਠਾਇਆ ਜਾਂਦਾ ਪੇਪਰਾਂ ਦੇ ਵਿੱਚੋਂ ਉਠਾਇਆ ਜਾਂਦਾ ਤੁਸੀਂ ਵੇਖਿਆ ਹੋਣਾ ਇੱਕ ਆ ਲੜਕੀ ਨੂੰ ਜਿਹੜਾ ਜੱਜ ਦਾ ਜਿਹੜਾ ਪੇਪਰ ਦਿੰਦੀ ਸੀ ਉਹਨੂੰ ਕਕਾਰ ਹੋਣ ਕਰਕੇ ਜਿਹੜਾ ਉਹਦਾ ਪੇਪਰ ਹੈ ਜਿਹੜਾ ਰੱਦ ਕਰ ਦਿੱਤਾ ਉਹਨੂੰ ਪੇਪਰ ਤੋਂ ਬਾਹਰ ਕੱਟਿਆ ਗਿਆ ਬੜੀਆਂ ਇਹ ਜਿਹੜੀਆਂ ਧਾਰਨਾ ਨੇ ਇੱਕ ਨਹੀਂ ਅਤੇ ਹਜ਼ਾਰਾਂ ਨਿਕਾ ਧਾਰਨਾ ਨੇ ਪੰਜਾਬ ਦੇ ਸਕੂਲ ਵਿੱਚ ਚਾਹੇ ਸਰਕਾਰੀ ਸਕੂਲ ਹੋਵੇ ਚਾਹੇ ਕੋਈ ਪ੍ਰਾਈਵੇਟ ਸਕੂਲ ਹੋਵੇ 99% ਸਕੂਲਾਂ ਦੇ ਵਿੱਚ ਸਿੱਖਾਂ ਨੂੰ ਸਿੱਖ ਬੱਚਿਆਂ ਨੂੰ ਕੜਾ ਨਹੀਂ ਪਹਿਨੇ ਦਿੱਤਾ ਜਾਂਦਾ ਉਹਨਾਂ ਦੇ ਕੜੇ ਜਿਹੜੇ ਆ ਉਹ ਬਾਹਰ ਲਹਾ ਲੱਟੇ ਜਾਂਦੇ ਆ ਜੇਕਰ ਕਿਸੇ ਨੂੰ ਇਸ ਗੱਲ ਦਾ ਭਲੇਖਾ ਹੋਵੇ ਤਾਂ ਮੈਂ ਚੈੱਕ ਕਰਾ ਸਕਦਾਗਾ ਸਕੂਲਾਂ ਤੇ ਇਹਨਾਂ ਦੇ ਕਾਲਜਾਂ ਤੇ ਜਿਹੜਾ ਕਿ ਆ ਸਰਕਾਰੀ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਅੱਜ ਸਾਡੇ ਆ ਤਾਂ ਹਾਲਾਤ ਹੋ ਰਹੇ ਨੇ ਤੇ ਇਸ ਕਰਕੇ ਸਾਡਾ ਸਿੱਖ ਜਥੇਬੰਦੀ ਨੂੰ ਅਪੀਲ ਆ ਸਿੱਖ ਪੰਥ ਨੂੰ ਅਪੀਲ ਆ ਕਿ ਅੱਜ ਇਕੱਠੇ ਹੋਣ ਦੀ ਲੋੜ ਆ ਅੱਜ ਸਿੱਖ ਦੇ ਗਲ ਮੇਨੂੰ ਹੱਥ ਪਿਆ ਆਉਣ ਵਾਲਾ ਵਕਤ ਤੁਹਾਡਾ ਵੀ ਹੋ ਸਕਦਾ ਮੇਰਾ ਵੀ ਹੋ ਸਕਦਾ ਤੁਹਾਡਾ ਵੀ ਹੋ ਸਕਦਾ ਕਿਸੇ ਦਾ ਵੀ ਹੋ ਸਕਦਾ ਇੱਥੇ ਆਵਾਜ਼ ਚੁੱਕਣੀ ਬਣਦੀ ਆ ਇੱਥੇ ਪ੍ਰਧਾਨ ਮੰਤਰੀ ਇਹਨਾਂ ਸੁਣੋ ਕਿ ਭਾਈ ਬਾਜੇ ਕੇ ਆ ਇਹਨਾਂ ਸੁਣੋ ਕਿ ਭਾਈ ਅੰਮਰਪਾਲ ਸਿੰਘ ਦਾ ਇੱਕ ਪਾਰਟੀ ਦਾ ਨਮਾਇੰਦਾਗਾ ਇਹ ਸੁਣੋ ਕਿ ਇੱਕ ਸੱਚਾ ਸਿੱਖਾ ਹੋ ਜਿੰਨੂੰ ਤੁਸੀਂ ਟ੍ਰੋਲ ਕਰ ਕਰਕੇ ਥੱਕੇ ਨਹੀਂ ਪਰ ਅੱਜ ਉਸ ਸੂਰਮੇ ਨੇ ਮੈਂ ਇਹ ਗੱਲ ਕਹੂੰਗਾ ਇਹ ਸਿੱਖ ਕੌਮ ਨੂੰ ਇਹ ਦਿਖਾ ਦਿੱਤਾ ਉਹਨਾਂ ਲੋਕਾਂ ਦੇ ਮੂੰਹ ਉੱਤੇ ਚਪੇੜ ਵਜਾ ਦਿੱਤੀ ਆ ਜਿਹੜੇ ਲੋਕ ਮਜ਼ਾਕ ਕਰਦੇ ਹੁੰਦੇ ਸੀ ਅੱਜ ਪ੍ਰਧਾਨ ਮੰਤਰੀ ਬਾਜੇ ਕਾ ਜਦੋਂ ਬਾਹਰ ਆਉਂਦਾ ਤੇ ਸੂਰਮਾ ਫਿਰ ਉਹ ਸੂਰਮੇ ਵਾਂਗੂ ਗੱਜਦਾ ਤੇ ਫਿਰ ਜਿਹੜਾ ਟਕਾ ਠਕਾ ਕੇ ਜਵਾਬ ਦਿੰਦਾ ਤੇ ਅੱਜ ਉਸ ਦੀ ਰਾਜ ਉਸ ਦੀ ਵਜ੍ਹਾ ਹੋ ਸਕਦੀ ਆ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਬਾਜੇ ਕਦੇ ਦੇ ਨਾਲ ਅੱਜ ਜਿਹੜਾ ਸਲੋਕ ਕੀਤਾ ਗਿਆ ਬਹੁਤ ਹੀ ਮੰਦ ਭਾਗਾ ਤੇ ਬੜਾ ਹੀ ਨਿੰਦਣਯੋਗ ਆ ਤੇ ਇਸ ਦਾ ਜਿਹੜਾ ਨਿਰਣਾ ਜਰੂਰ ਸਾਨੂੰ ਚਾਹੀਦਾ ਸਿੱਖ ਕੌਮ ਨੂੰ ਚਾਹੀਦਾ ਭਗਵੰਤ ਮਾਨ ਨੂੰ ਉਹਨਾਂ ਉੱਤੇ ਜਿਹੜਾ ਤੁਰਤ ਕਾਰਵਾਈ ਕਰਕੇ ਜਿਹੜਾ ਉਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਉਹਨਾਂ ਤੇ ਕੇਸ ਬੰਦਦਾ ਜੋ ਵੀ ਇਤਰਾਵਾਂ ਦੇ ਤਹਿਤ ਜਿਹੜਾ ਪੜਤਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨਾ ਚਾਹੀਦਾ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜਰੂਰ ਸ਼ੇਅਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਧੰਨਵਾਦ ਭਰਜੀ ਕਾ ਖਾਲਸਾ ਵੈਰਜੀ ਕੀ ਫਤਿਹ